ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੀ ਹੋਮਗਾਰਡ ਦੀ ਪੈਨਸ਼ਨ ਲਾਗੂ ਕਰੋ।
ਸਾਡੀ ਕੋਈ ਪੈਨਸ਼ਨ ਨਹੀਂ ਜੀ, ਸਾਨੂੰ ਕੋਈ ਮਾਣ ਭੱਤਾ ਨਹੀਂ, ਸਾਨੂੰ ਕੁਛ ਨਹੀਂ ਦਿੱਤਾ ਜਾਂਦਾ। ਜਦੋਂ ਅਸੀਂ 58 ਸਾਲ ਤੋਂ ਰਿਟਾਇਰ ਹੁੰਦੇ ਆ, ਸਾਨੂੰ ਇੱਕ ਪਰਚੱਟੂ ਜਿਹਾ ਲਿਖ ਕੇ ਬਾਹਰ ਹੀ ਭੇਜ ਦਿੰਦਾ ਵੀ ਤੁਸੀਂ ਰਿਟਾਇਰ ਹੋ। ਧੱਕੇ ਨਾਲ ਸਾਡਾ 400 ਰੁਪਿਆ ਕੱਟਦੇ ਆ, ਸਾਨੂੰ ਨਹੀਂ ਪਤਾ ਵੀ ਉਹ ਕਿੱਥੇ ਲੈ ਜਾਂਦੇ ਆ। ਜੇ ਪੈਸੇ ਇਹਨਾਂ ਨੇ ਕੱਟਣੇ ਸੀ, ਉਹ ਅਫਸਰਾਂ ਨੇ ਕੱਟਣੇ ਸੀ। ਜਿਹੜੇ ਸੈਕਟਰ 17 ਦੇ ਵਿੱਚ ਸੀਸਾਂ ਦੇ ਮਹਿਲਾਂ 'ਚ ਬੈਠੇ ਆ, ਉਹਨਾਂ ਦੀਆਂ ਕੋਠੀਆਂ ਦੀ ਪੜਤਾਲ ਕੀਤੀ ਜਾਵੇ, ਅਰਬਾਂ ਖਰਬਾਂ ਰੁਪਿਆ ਉਹਨਾਂ ਕੋਲੇ ਨਿਕਲੂਗਾ। ਜਿਹੜੇ ਆਪਣੇ ਸੀਗੇ ਦਿੱਲੀ ਵਾਲੇ ਕੇਜਰੀਵਾਲ ਜੀ, ਨਾਲ ਇਹਨਾਂ ਦੇ ਭਗਵੰਤ ਮਾਨ ਜੀ ਵੀ ਸੀਗੇ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਸਾਰਾ ਕੰਮ ਪੈਨਸ਼ਨ ਪਹਿਲ ਦੇ ਆਧਾਰ ਤੇ ਕਰਾਂਗੇ। ਆਦਮਪੁਰ ਦੀ ਧਰਤੀ ਤੇ ਗੱਲ ਹੋਈ ਸੀ। ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ, ਅਸੀਂ ਪੱਕੇ ਵਰਕਰ ਹਾਂ। ਕਹਿੰਦਾ ਵੀ 15 ਦਿਨਾਂ ਦੇ ਵਿੱਚ ਮੈਂ ਤੁਹਾਡੀ ਪੈਨਸ਼ਨ ਦੇ ਦੂੰਗਾ, ਪਰ ਅੱਜ 1.5 ਸਾਲ ਹੋ ਗਿਆ, ਉਸ ਤੋਂ ਬਾਅਦ ਸਾਨੂੰ ਇਹਨੇ ਮਿਲਣ ਦਾ ਸਮਾਂ ਨਹੀਂ ਦਿੱਤਾ। ਅਸੀਂ ਬਜ਼ੁਰਗਾਂ ਜੀ, ਦੇਖੋ ਮੇਰੀ 72 ਸਾਲ ਦੀ ਉਮਰ ਆ, ਮੇਰਾ ਜੀ ਨਹੀਂ ਕਰਦਾ ਇੱਥੇ ਸੜਕ ਤੇ ਖੜ੍ਹਦਾ। ਸਾਨੂੰ ਮਜਬੂਰੀ ਬਸ ਸਰਕਾਰ ਨੇ ਸੜਕ ਦੇ ਉੱਤੇ ਰੁਲਣ ਵਾਸਤੇ ਮਜਬੂਰ ਕੀਤਾ। ਜਦੋਂ ਸਾਡਾ 6 ਕਰੋੜ ਰੁਪਈਆ ਸਾਡਾ ਇਕੱਠਾ ਹੁੰਦਾ ਇੱਕ ਸਾਲ ਦਾ ਵੈਲਫੇਅਰ ਦੇ ਨਾਂ ਤੇ, ਸਾਡਾ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ, ਉਹ ਇਕੱਠਾ ਕਰਕੇ ਸਰਕਾਰ ਪਤਾ ਨਹੀਂ ਕਿੱਧਰ ਨੂੰ ਲੈ ਜਾਂਦੀ ਆ। ਸਾਡਾ ਜਿਹੜਾ ਡਿਸਟ੍ਰਿਕਟ ਕਮਾਂਡਰ ਆ, ਉਹ ਲੱਖ ਰੁਪਈਆ ਲੈਂਦਾ, ਉਹਦੀ ਜਿਹੜਾ ਵੈਲਫੇਅਰ ਦਾ 10 ਰੁਪਈਆ ਕੱਟਿਆ ਜਾਂਦਾ ਤੇ ਸਾਡੇ 200 ਰੁਪਈਆ ਕੱਟਿਆ ਜਾਂਦਾ। ਹਰ ਇੱਕ ਥਾਂ ਦੇ ਉੱਤੇ ਸਾਡੇ ਨਾਲ ਧੱਕਾ ਕੀਤਾ ਜਾਂਦਾ।
ਜਿਹੜਾ ਮੁਲਾਜ਼ਮ ਆ ਉਹ ਸ਼ਹੀਦ ਹੁੰਦਾ, ਕੋਈ ਨੁਕਸਾਨ ਹੁੰਦਾ, ਕੋਈ ਡੈਥ ਹੁੰਦੀ ਆ, ਤਾਂ ਕਿਵੇਂ ਕੋਈ ਮੁਆਵਜ਼ਾ ਦਿੱਤਾ ਜਾਂਦਾ ਉਹਨਾਂ ਨੂੰ?
ਉਹਦਾ ਕੁਛ ਮੁਆਵਜ਼ਾ ਨਹੀਂ ਜੀ ਦਿੱਤਾ ਜਾਂਦਾ। ਜਿਹੜਾ ਟੋਲ ਪਲਾਜ਼ਾ ਤੇ ਸ਼ਹੀਦ ਹੋਏ ਨਾ, ਜਿਹੜੇ ਹੋਮਗਾਰਡ ਦੇ ਆ, ਉੱਚ ਅਹੁਦੇ ਤੇ ਅਫਸਰ ਬੈਠੇ ਆ ਸੈਕਟਰ 17 ਦੇ ਵਿੱਚ, ਰਾਤੇ ਰਾਤ ਡੈੱਡ ਬੋਡੀ ਨੂੰ ਚੱਕ ਕੇ ਉਹਦੀ ਨੂੰ ਸਾੜ ਦਿੱਤਾ ਜਾਂਦਾ ਰਾਤ ਨੂੰ। ਤੇ ਇਹ ਕਹਿੰਦਾ ਸੀ ਮੈਂ ਧਰਨੇ ਨਹੀਂ ਲੱਗਣ ਦੇਊਂਗਾ। ਇਹ ਕਹਿੰਦਾ ਹੁੰਦਾ ਸੀ ਮੈਂ ਸੱਥਾਂ ਦੇ ਵਿੱਚ ਮੰਜਾ ਡਾਹ ਕੇ ਤੇ ਉੱਥੇ ਫੈਸਲੇ ਕਰੂੰਗਾ। ਸਾਡੇ ਕੋਲ ਦੀ ਇਹ ਟੱਪਦਾ ਰਿਹਾ, ਜਿੱਤ ਕੇ ਵੀ ਉੱਥੋਂ ਦੀ ਟੱਪਿਆ, ਸਾਡੇ ਕੋਲੇ ਅੱਜ ਤੱਕ ਨਹੀਂ ਆਇਆ। ਜਦੋਂ ਇਹਨੂੰ ਅਸੀਂ 92 ਐਮਐਲਏ ਦਿੱਤੇ ਆ, ਇਹਨੇ ਕਿਹੜਾ ਤਾਂ ਸਾਨੂੰ ਇਹ ਕਹਿੰਦਾ ਸੀ ਮੈਂ ਧਰਨੇ ਲੱਗਣ ਨਹੀਂ ਦਿੰਦਾ। ਇਹਦੇ ਰਾਜ ਤੇ ਦੇਖੋ ਤੁਹਾਡਾ ਤਾਂ ਧਰਨੇ ਲੱਗੀ ਜਾਂਦੇ। ਰਾਸ਼ਟਰਪਤੀ ਨੂੰ ਇੱਕ ਇਜਾਜ਼ਤ ਪੱਤਰ ਭੇਜਿਆ ਵੀ ਜਿਹੜੇ ਅਸੀਂ ਹੋਮਗਾਰਡ ਦੇ ਜਵਾਨ ਆ, ਸਾਨੂੰ ਜ਼ਹਿਰ ਦੀਆਂ ਪੁੜੀਆਂ ਦੇ ਦਿਓ ਤਾਂ ਕਿ ਅਸੀਂ ਤੁਹਾਨੂੰ ਹੋਰ ਥਾਂ, ਸਾਨੂੰ ਹੋਰ ਤਾਂ ਕੁਛ ਨਹੀਂ ਦਿੰਦੇ ਨਹੀਂ। ਸਾਡੇ ਘਰਾਂ ਦੇ ਵਿੱਚ ਬਹੁਤ ਵਤੀਰਾ ਹੁੰਦਾ, ਅਸੀਂ ਰੋਟੀ ਕਿੱਥੋਂ ਖਾਈਏ, ਅਸੀਂ ਜ਼ਹਿਰ ਹੀ ਖਾ ਕੇ ਮਰ ਜਾਈਏ। ਜਦੋਂ ਇਹਨਾਂ ਨੇ ਐਮਐਲਏ ਦੀ ਤਨਖਾਹ ਵਧਾਉਣੀ ਹੁੰਦੀ ਆ, ਰਾਤੇ ਰਾਤ ਇਹ ਆਪਦਾ ਕਾਨੂੰਨ ਬਣਾ ਲੈਂਦੇ ਆ, ਪਰ ਹੋਮਗਾਰਡ ਵਾਸਤੇ ਇਹਨਾਂ ਤੋਂ ਕਾਨੂੰਨ ਨਹੀਂ ਬਣਦਾ। ਸਿਕਿਉਰਟੀਆਂ ਕੀਤੀਆਂ, ਲਾਅ ਐਂਡ ਆਰਡਰ ਅਸੀਂ ਕਾਇਮ ਰੱਖਿਆ, ਹੁਣ ਅਸੀਂ ਸੜਕਾਂ ਤੇ ਬੈਠੇ ਆ। ਇਹ ਅਸੀਂ ਸਾਡਾ ਦਿਲ ਨਹੀਂ ਕਰਦਾ, ਇਹ ਸਿਰਫ ਤੇ ਸਿਰਫ ਸਾਨੂੰ ਸਰਕਾਰ ਮਜਬੂਰ ਕਰਦੀ ਆ ਵੀ ਤੁਸੀਂ ਧਰਨਾ ਦਿਓ। ਅਗਰ ਜੇ ਸਾਡੇ ਜਵਾਨ ਦਾ ਕਿਸੇ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਔਰ ਇੱਥੋਂ ਦਾ ਪ੍ਰਸ਼ਾਸਨ ਹੋਵੇਗਾ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਤੇ ਮੌਜੂਦ ਹਾਂ, ਜਿੱਥੇ ਸੰਗਰੂਰ ਦੇ ਬਿਲਕੁਲ ਨੇੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਨੇੜੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਨੂੰ ਅੱਜ ਹੋਮਗਾਰਡ ਐਸੋਸੀਏਸ਼ਨ ਵੱਲੋਂ ਜਾਮ ਕੀਤਾ ਗਿਆ, ਜਾਣੀ ਕਿ ਰਿਟਾਇਰ ਹੋਮਗਾਰਡ ਜਿਹੜੀ ਐਸੋਸੀਏਸ਼ਨ ਬਣੀ ਹੋਈ ਆ, ਉਹਨਾਂ ਨੇ ਪੂਰਾ ਲਿੰਕ ਆ ਜਿਹੜਾ ਬਠਿੰਡਾ ਤੋਂ ਚੰਡੀਗੜ੍ਹ ਦਾ ਤੋੜ ਦਿੱਤਾ ਹੈ। ਤਸਵੀਰਾਂ ਦਿਖਾਵਾਂਗੇ ਕਿ ਨੈਸ਼ਨਲ ਹਾਈਵੇ ਨੂੰ ਬਿਲਕੁਲ ਜਾਮ ਕਰ ਦਿੱਤਾ ਹੈ। ਤਸਵੀਰਾਂ ਦੇਖੋ ਕਿ ਦੋਨੇ ਪਾਸੇ ਜਿਹੜੇ ਦੋਨੇ ਵੇ ਨੇ ਉਹ ਬਿਲਕੁਲ ਬੰਦ ਕਰ ਦਿੱਤੇ ਨੇ ਅਤੇ ਪੂਰਾ ਸੰਪਰਕ ਟੁੱਟ ਗਿਆ, ਜਾਣੀ ਕਿ ਜਿਹੜੀ ਟ੍ਰੈਫਿਕ ਆ, ਆਵਾਜਾਈ ਆ, ਉਹ ਹੁਣ ਪਿੰਡਾਂ ਦੇ ਵਿੱਚੋਂ ਦੀ ਲੰਘ ਰਹੀ ਆ। ਪੁਲਿਸ ਵੱਲੋਂ ਡਾਈਵਰਟ ਵੀ ਕੀਤੀ ਗਈ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇੱਥੇ ਪੂਰਾ ਰੋਡ ਜਾਮ ਕੀਤਾ ਗਿਆ ਅਤੇ ਅਣਮਿੱਥੇ ਸਮੇਂ ਲਈ ਕਹਿ ਰਹੇ ਨੇ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਜਿਹੜੀ ਐਸੋਸੀਏਸ਼ਨ ਆ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਕ੍ਰਿਸ਼ਨ ਦੇਵ ਹੈ ਜੀ, ਪਿੰਡ ਭੂਲਣ, ਜ਼ਿਲ੍ਹਾ ਸੰਗਰੂਰ।
ਠੀਕ ਹੈ ਕ੍ਰਿਸ਼ਨਦੇਵ ਜੀ, ਕੀ ਅੱਜ ਕਿਉਂ ਜਾਮ ਲਾਉਣਾ ਪੈ ਗਿਆ ਤੁਹਾਨੂੰ ਨੈਸ਼ਨਲ ਹਾਈਵੇ ਤੇ?
ਸਾਡੀ ਸਰ ਗੱਲ ਇਹ ਹੈ ਵੀ ਜਿਹੜੇ ਸਾਡੇ ਪੰਜਾਬ ਹੋਮਗਾਰਡ ਦੇ ਜਵਾਨ 35-40 ਸਾਲ ਨੌਕਰੀ ਕਰਕੇ ਖਾਲੀ ਹੱਥ ਵਾਪਸ ਘਰਾਂ ਨੂੰ ਜਾਂਦੇ ਨੇ। ਜਦੋਂ ਵੀ ਸਾਡੇ ਬੱਚੇ ਕੋਈ ਬੀਐਡ ਐਮਐਡ ਕਰਦਾ, ਮਾਸਟਰ ਡਿਗਰੀ ਲਾ ਕੀਤੀ ਹੋਈ ਹੈ, ਉਹ ਕਰਦੇ ਨੇ, ਤਾਂ ਪੜ੍ਹਾਈ ਦੇ ਵਿੱਚ ਜਦੋਂ ਜ਼ੀਰੋ ਅਸੀਂ 35-40 ਹਜ਼ਾਰ ਰੁਪਏ ਲੈਣ ਤੋਂ ਬਾਵਜੂਦ ਜ਼ੀਰੋ ਬੈਲੈਂਸ 'ਤੇ ਚਲੇ ਜਾਂਦੇ ਹਾਂ। ਸਾਡੇ ਜਿਹੜੇ ਬੱਚਿਆਂ ਦਾ ਸੁਪਨਾ ਉਹ ਮਤਲਬ ਟੁੱਟ ਜਾਂਦਾ ਕਿ ਉਹ ਅਫਸਰ ਬਣਨ ਤੋਂ ਵੀ ਹੀ ਵਾਂਝੇ ਰਹਿ ਜਾਂਦੇ ਨੇ। ਅਤੇ ਸਾਨੂੰ ਅੱਤਵਾਦ ਦੇ ਟਾਈਮ ਜਿੰਨੀਆਂ ਵੀ ਅਸੀਂ ਲੜਾਈ ਲੜਾ, ਸਾਡੇ 368 ਅੱਤਵਾਦ ਦੌਰਾਨ ਜਵਾਨ ਸ਼ਹੀਦ ਹੋ ਗਏ ਸੀ। ਜਿਹੜਾ ਸੋਲਕੀਆ ਟੋਲ ਪਲਾਜ਼ਾ ਵਿਖੇ 7 2018 ਤੋਂ ਲਗਾਤਾਰ ਧਰਨਾ ਚੱਲ ਰਿਹਾ, ਉਹਦੇ ਵਿੱਚ ਵੀ ਸਾਡੇ 12 ਜਵਾਨ ਰਿਟਾਇਰਮੈਂਟ ਸ਼ਹੀਦ ਹੋ ਚੁੱਕੇ ਹਨ। ਹੁਣ ਸਾਡੀ ਸਥਿਤੀ ਇਹ ਬਣੀ ਹੋਈ, ਅਸੀਂ ਦਿਹਾੜੀ ਦਾ ਕਰਨ ਤੋਂ ਵੀ ਅਸਮਰੱਥ ਹਾਂ। ਜਿਨ੍ਹਾਂ ਦੀ ਉਮਰ ਕੋਈ 65 ਸਾਲ, 70 ਸਾਲ, 75 ਸਾਲ ਉਰੇ ਤੱਕ ਹੋ ਗਈ, ਤਾਂ ਸਾਡੇ ਕੋਲ ਦਵਾਈ ਜੋਗੇ ਵੀ ਪੈਸੇ ਨਹੀਂ ਹੈ। ਸਰਕਾਰ ਨੂੰ ਇਹ ਸ਼ਰਮ ਆਉਣੀ ਚਾਹੀਦੀ ਹੈ ਬਈ ਜਦੋਂ ਵੀ ਬੰਦਾ ਕੋਈ ਰਿਟਾਇਰਮੈਂਟ ਆਉਂਦਾ, ਉਹਨੂੰ ਖਾਲੀ ਹੱਥ ਨਾ ਭੇਜਿਆ ਜਾਵੇ, ਜਿਵੇਂ ਹੋਮਗਾਰਡ ਨੂੰ ਭੇਜਦੇ ਨੇ। ਸਾਡੇ ਨਾਲ ਤਾਂ ਉਹ ਵਿਆਹ ਵਾਲੀ ਡੋਲੀ ਵਾਲਾ ਕੰਮ।
ਤੁਸੀਂ ਅਸਲ ਵਿੱਚ ਕਿੰਨਾ ਸਮਾਂ ਲਾਇਆ ਹੋਮਗਾਰਡ 'ਚ, ਕਿੰਨਾ ਸਮਾਂ? ਹੁਣ ਰਿਟਾਇਰ ਹੋ ਚੁੱਕੇ ਹੋ ਤੁਸੀਂ?
ਮੈਂ ਰਿਟਾਇਰਮੈਂਟ ਆ ਜੀ, ਮੈਂ 32 ਸਾਲ ਨੌਕਰੀ ਕੀਤੀ ਹੈ। ਹਾਂਜੀ, ਜਿਹੜੇ ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ 5-6 ਹਜ਼ਾਰ ਰਿਟਾਇਰਮੈਂਟ ਹੈ ਅਤੇ 10,000 ਦੇ ਕਰੀਬ ਔਨ ਡਿਊਟੀ ਮੁਲਾਜ਼ਮ ਡਿਊਟੀ ਕਰਦਾ।
ਠੀਕ ਹੈ ਵੀਰ ਜੀ, ਜਿਵੇਂ ਆਪਾਂ ਪੰਜਾਬ ਪੁਲਿਸ ਦੀ ਗੱਲ ਕਰੀਏ, ਪੰਜਾਬ ਪੁਲਿਸ ਦੀਆਂ ਜਿਵੇਂ ਡਿਊਟੀਆਂ ਹੁੰਦੀਆਂ ਨੇ, ਜਿਵੇਂ ਮਤਲਬ ਕੋਈ ਵੀ ਕਿਤੇ ਬਹੁਤ ਔਖੀਆਂ ਡਿਊਟੀਆਂ ਹੁੰਦੀਆਂ ਨੇ, ਤੁਹਾਡੀਆਂ ਡਿਊਟੀਆਂ ਸੇਮ ਉਵੇਂ ਹੁੰਦੀਆਂ ਨੇ?
ਸਾਡੀ ਗੱਲ ਸੁਣੋ ਜੀ, ਸਾਡਾ ਇਹ ਹੈ ਵੀ ਜਿਹੜਾ ਸਾਡਾ ਪੰਜਾਬ ਹੋਮਗਾਰਡ ਹੈ, ਚਾਹੇ ਭਾਵੇਂ ਰਿਟਾਇਰਮੈਂਟ ਹੋ ਗਿਆ, ਔਨ ਡਿਊਟੀ ਹੈ, ਇਹ ਪੁਲਿਸ ਨਾਲ ਮੋਢੇ ਨਾਲ ਮੋਢਾ ਲਾ ਕੇ ਡਿਊਟੀ ਕਰਦੇ ਆ। ਅਜਿਹੀ ਕੋਈ ਡਿਊਟੀ ਵੀ ਨਹੀਂ ਹੈਗੀ ਜਿਹੜੀ ਪੰਜਾਬ ਹੋਮਗਾਰਡ ਨਹੀਂ ਕਰਦੀ। ਵੀਆਈਪੀ ਡਿਊਟੀ ਕਰਦੀ ਹੈ, ਬੈਂਕਾਂ ਦੇ ਕਰਦੀ ਹੈ, ਥਾਣੇ ਚੌਂਕੀਆਂ 'ਚ ਕਰਦੀ ਹੈ, ਨਾਇਬ ਕੋਰਟ ਚੱਲਦੇ ਹੈ, ਬਾਹਰਲੀ ਸਟੇਟਾਂ ਡਿਊਟੀਆਂ ਕਰਦੇ। ਸਾਨੂੰ ਸਰਕਾਰ ਇਹ ਦੱਸ ਦੇ ਵੀ ਹੋਮਗਾਰਡ ਡਿਊਟੀ ਕਰਦੀ ਕਿਹੜੀ ਨਹੀਂ।
ਠੀਕ ਹੈ, ਯਾਨੀ ਕਿ ਪੁਲਿਸ ਦੇ ਮੋਢੇ ਨਾਲ ਮੋਢਾ ਲਾ ਕੇ ਸਾਰਾ ਸਿਸਟਮ ਤੁਸੀਂ ਉਹੀ ਕਰਦੇ ਹੋ।
ਹਾਂਜੀ, ਬਿਲਕੁਲ, ਅਸੀਂ ਪੁਲਿਸ ਤੋਂ ਫੌਜ ਨਾਲ ਵੀ ਡਿਊਟੀ ਕਰਦੇ ਤੇ ਪੁਲਿਸ ਨਾਲੋਂ ਵੀ ਵੱਧ ਡਿਊਟੀ ਕਰਦੇ ਸਾਡੇ ਜਵਾਨ ਇਸ ਵਕਤ।
ਫੌਜ ਨਾਲ ਵੀ ਕਰਦੇ ਆ ਜੀ।
ਸਥਿਤੀ ਫਿਰ ਵੀ ਇਹ ਖਾਲੀ ਹੱਥ ਘਰ ਨੂੰ ਭੇਜਦੇ ਆ। ਹੁਣ ਤਾਂ ਸਾਡੀ ਇਹ ਸਥਿਤੀ ਹੈ, ਅਸੀਂ ਕਰੋ ਜਾਂ ਮਰੋ, ਜਾਂ ਸਾਡੀ ਗੌਰਮੈਂਟ ਪੈਨਸ਼ਨ ਲਾ ਲਵੇ ਤਾਂ ਉੱਠਾਂਗੇ, ਨਹੀਂ ਉੱਠਣ।
ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਅਮਰਜੀਤ ਸਿੰਘ, ਬਠਿੰਡਾ ਜੀ।
ਅੱਛਾ ਅਮਰਜੀਤ ਸਿੰਘ ਜੀ, ਲਾਲ 50 ਲਾਈ ਹੋਈ ਆ, ਪੱਗਾਂ ਵੀ ਪੰਜਾਬ ਪੁਲਿਸ ਵਾਲੀਆਂ ਨੇ, ਯਾਨੀ ਕਿ ਕੰਮ ਵੀ ਤੁਹਾਡੇ ਪੰਜਾਬ ਪੁਲਿਸ ਵਾਲੀ ਨੇ ਔਨ ਡਿਊਟੀ।
ਅਸੀਂ ਪੰਜਾਬ ਪੁਲਿਸ ਦੇ ਮੋਢੇ ਨਾਲ ਮੋਢਾ ਲਾ ਕੇ ਡਿਊਟੀ ਕਰਦੇ ਹਾਂ ਜੀ। ਉਹ ਕਿਹੜੀ ਜਿਹੜੀ ਡਿਊਟੀ ਆ ਪੰਜਾਬ ਪੁਲਿਸ ਕਰਦੀ ਤੇ ਅਸੀਂ ਨਹੀਂ ਕਰਦੇ? ਤਕਰੀਬਨ ਅਸੀਂ ਉਹਨਾਂ ਨਾਲੋਂ ਵੱਧ ਚੜ੍ਹ ਕੇ ਡਿਊਟੀ ਕਰਦੇ ਹਾਂ। ਜਦੋਂ ਅੱਤਵਾਦ ਦੇ ਦੌਰਾਨ ਕਾਲੇ ਦੌਰ ਸੀ, ਉਦੋਂ ਸਾਡੇ ਜਵਾਨ 368 ਜਵਾਨ ਸਾਡੇ ਸ਼ਹੀਦ ਹੋਏ ਨੇ।
ਹਰ ਇੱਕ ਮੋਰਚੇ ਦੇ ਵਿੱਚ ਸਾਡਾ ਜਵਾਨ ਹੁੰਦਾ ਸੀ। ਜਿਵੇਂ ਤੁਸੀਂ ਮੇਰੇ ਵੀਰ ਨੂੰ ਸਵਾਲ ਕੀਤਾ ਜੀ ਤੁਹਾਡੇ ਜਵਾਨ ਕਿੱਥੋਂ ਤੱਕ ਡਿਊਟੀ ਕਰਦੇ, ਸਾਡੇ ਜਵਾਨ ਰਾਸ਼ਟਰਪਤੀ ਤੋਂ ਲੈ ਕੇ ਜਿਹੜਾ ਮੁੱਖ ਮੰਤਰੀ ਪੰਜਾਬ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਬਹੁਤ ਸਤਿਕਾਰਯੋਗ ਆ, ਇਹਦੀ ਕੋਠੀ ਦੇ ਵਿੱਚ ਵੀ ਡਿਊਟੀ ਕਰਦੇ। ਉਹ ਕਿਹੜੀ ਥਾਂ ਨਹੀਂ ਜਿੱਥੇ ਹੋਮਗਾਰਡ ਨਾ ਹੋਵੇ, ਥਾਣੇ ਦੇ ਵਿੱਚ ਜਾਓ।
ਜਿਵੇਂ ਪੰਜਾਬ ਪੁਲਿਸ ਆ, ਪੰਜਾਬ ਪੁਲਿਸ ਦੀਆਂ ਤਨਖਾਹਾਂ ਵੀ ਚਲੋ ਠੀਕ ਆ ਸਰਕਾਰ ਜਿਵੇਂ ਦੇ ਰਹੀ ਆ, ਉਸ ਤੋਂ ਬਾਅਦ ਰਿਟਾਇਰਮੈਂਟ ਮਤਲਬ ਪੈਨਸ਼ਨਾਂ ਵੀ ਲੱਗਦੀਆਂ ਨੇ। ਕੀ ਲੱਗਦਾ ਤੁਹਾਡੀ ਪਹਿਲੇ ਦਿਨ ਤੋਂ ਕੋਈ ਪੈਨਸ਼ਨ ਨਹੀਂ?
ਸਾਡੀ ਕੋਈ ਪੈਨਸ਼ਨ ਨਹੀਂ ਜੀ, ਸਾਨੂੰ ਕੋਈ ਮਾਨ ਭੱਤਾ ਨਹੀਂ, ਸਾਨੂੰ ਕੁਛ ਨਹੀਂ ਦਿੱਤਾ ਜਾਂਦਾ। ਜਦੋਂ ਅਸੀਂ 58 ਸਾਲ ਤੋਂ ਰਿਟਾਇਰ ਹੁੰਦੇ ਆ, ਸਾਨੂੰ ਇੱਕ ਪਰਚੱਟੂ ਜਿਹਾ ਲਿਖ ਕੇ ਬਾਹਰ ਹੀ ਭੇਜ ਦਿੰਦੇ ਆ ਵੀ ਤੁਸੀਂ ਰਿਟਾਇਰ ਹੋ, ਵੀ ਥਾਣੇ 'ਚ ਨਾ ਵੜੋ।
ਤੁਹਾਡੇ ਕੋਈ ਪੈਸੇ ਇਕੱਠੇ ਨਹੀਂ ਹੁੰਦੇ, ਟੀਏ ਡੀਏ ਜੋ ਵੀ 10-20 ਲੱਖ
200 ਰੁਪਿਆ ਸਾਡਾ ਜੀ ਕੱਟਦੇ ਨੇ, 200 ਰੁਪਿਆ ਮਨਪ੍ਰੀਤ ਨੇ ਕੱਟਿਆ ਸੀ ਧੱਕੇ ਨਾਲ, ਸਾਡਾ 400 ਰੁਪਿਆ ਕੱਟਦੇ ਆ, ਸਾਨੂੰ ਨਹੀਂ ਪਤਾ ਵੀ ਉਹ ਕਿੱਥੇ ਲੈ ਜਾਂਦੇ ਆ। ਜੇ ਪੈਸੇ ਇਹਨਾਂ ਨੇ ਕੱਟਣੇ ਸੀ ਉਹ ਅਫਸਰਾਂ ਨੇ ਕੱਟਣੇ ਸੀ। ਜਿਹੜੇ ਸੈਕਟਰ 17 ਦੇ ਵਿੱਚ ਸੀਸਾਂ ਦੇ ਮਹਿਲਾਂ 'ਚ ਬੈਠੇ ਆ, ਉਹਨਾਂ ਦੀਆਂ ਕੋਠੀਆਂ ਦੀ ਪੜਤਾਲ ਕੀਤੀ ਜਾਵੇ, ਅਰਬਾਂ ਖਰਬਾਂ ਰੁਪਿਆ ਉਹਨਾਂ ਕੋਲੇ ਨਿਕਲੂਗਾ। ਤੇ ਉਹਨਾਂ ਨੇ ਕੱਟਣੇ ਸੀ, ਉਹਨਾਂ ਨੇ ਜਦੋਂ ਕੱਟੇ ਨਹੀਂ, ਅਸੀਂ ਆ ਸੜਕਾਂ ਤੇ ਰੋਲਦੇ ਫਿਰਦੇ ਆ।
ਤੁਹਾਡੀਆਂ ਤਨਖਾਹਾਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਬਰਾਬਰ ਨੇ ਜਾਂ ਕੋਈ ਥੋੜ੍ਹੀਆਂ?
ਬਰਾਬਰ ਨਹੀਂ ਜੀ। ਸਾਡਾ ਅਸੀਂ ਕੋਰਟ ਦੇ ਵਿੱਚ ਕੇਸ ਪਾਇਆ ਸੀ 15 ਦੇ ਵਿੱਚ, ਸਾਨੂੰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀ ਵੀ ਜੋ ਪੁਲਿਸ ਕੰਮ ਕਰਦੀ ਹੈ ਉਹੀ ਹੋਮਗਾਰਡ ਕੰਮ ਕਰਦੀ ਹੈ, ਇਹਨਾਂ ਦੀ ਤਨਖਾਹ ਬਰਾਬਰ ਕੀਤੀ ਜਾਵੇ। ਤਨਖਾਹ ਜਿਹੜੀ ਬਰਾਬਰ ਕਰਤੀ ਪਰ ਸਾਨੂੰ ਡੇਲੀ ਵੇਜ ਕੀਤਾ। ਉਸ ਟਾਈਮ ਦਾ ਜਿਹੜਾ ਸਿਪਾਹੀ ਸੀ ਅੱਜ ਉਹ 80,000 ਲੈ ਰਿਹਾ ਤੇ ਪਰ ਸਾਡਾ ਮਸਾਂ ਬੰਦਾ 40,000 38,000 ਲੈ ਰਿਹਾ ਜੀ।
ਠੀਕ ਹੈ। ਨਹੀਂ, ਤੁਹਾਡੀਆਂ ਭਰਤੀਆਂ ਵੀ ਫਿਰ ਪੰਜਾਬ ਪੁਲਿਸ ਦੇ ਵਾਂਗ ਹੀ ਹੁੰਦੀਆਂ ਨੇ ਜਾਂ ਕਿਸ ਤਰੀਕੇ ਨਾਲ ਹੁੰਦੀਆਂ?
ਸਾਡੀਆਂ ਭਰਤੀਆਂ ਹੁੰਦੀਆਂ ਜੀ, ਜਿਹੜੇ ਚਾਰ ਸਾਡੇ ਡਿਸਟ੍ਰਿਕਟ ਕਮਾਂਡਰ ਉਹ ਭਰਤੀ ਕੀਤੇ ਜਾਂਦੇ ਆ, ਉਹ ਬੋਰਡ ਬਣਿਆ ਹੁੰਦਾ, ਉਹਦੇ ਨਾਲ ਭਰਤੀ ਕੀਤੇ ਜਾਂਦੇ ਆ ਤੇ ਸਾਨੂੰ ਦੇਣ ਵਾਲੇ ਕੁਛ ਨਹੀਂ ਹੁੰਦਾ। ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ, ਜਿਵੇਂ ਐਮਐਲਏ ਸਾਹਿਬਾਨ, ਇਹਨਾਂ ਨੇ ਕਾਨੂੰਨ ਬਣਾਉਣ ਤੇ ਇਹ ਕਰਦੇ ਤਾਂ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਹ ਤਾਂ ਕਹਿੰਦੇ ਹੋਮਗਾਰਡ ਦਿਓ ਜੀ, ਵੋਟਾਂ ਦਿਓ। ਸਾਡੇ ਨਾਲ ਮਾਨਯੋਗ ਇਹਦੇ ਜਿਹੜੇ ਆਪਣੇ ਸੀਗੇ ਦਿੱਲੀ ਵਾਲੇ ਕੇਜਰੀਵਾਲ ਜੀ, ਆਦਮਪੁਰ ਦੀ ਧਰਤੀ ਤੇ ਸਾਡੇ ਨਾਲ ਗੱਲਬਾਤ ਹੋਈ ਸੀ, ਉਦੋਂ ਇਹ ਮੰਤਰੀ ਸੀ ਬਣੇ, ਨਾ ਕੋਈ ਮੁੱਖ ਮੰਤਰੀ ਬਣੇ ਸੀ, ਨਾਲ ਇਹਨਾਂ ਦੇ ਭਗਵੰਤ ਮਾਨ ਜੀ ਵੀ ਸੀਗੇ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਸਾਰਾ ਕੰਮ ਪੈਨਸ਼ਨ ਪਹਿਲ ਦੇ ਆਧਾਰ ਤੇ ਕਰਾਂਗੇ। ਆਦਮਪੁਰ ਦੀ ਧਰਤੀ ਤੇ ਗੱਲ ਹੋਈ ਸੀ। ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ, ਅਸੀਂ ਪੱਕੇ ਵਰਕਰ ਹਾਂ ਇਹਨਾਂ ਦੇ, ਬੜੀ ਅਸੀਂ ਮਿਹਨਤ ਕੀਤੀ, 92 ਵਰਕਰ ਦਿੱਤੇ, ਸਾਨੂੰ ਇਹ ਮਿਲਿਆ ਮੁੱਖ ਮੰਤਰੀ ਜੀ ਸਤਿਕਾਰਯੋਗ ਆ, ਰੋਪੜ ਦੀ ਧਰਤੀ ਤੇ ਸਾਨੂੰ ਮਿਲਿਆ, ਕਹਿੰਦਾ ਵੀ 15 ਦਿਨਾਂ ਦੇ ਵਿੱਚ ਮੈਂ ਤੁਹਾਡੀ ਪੈਨਸ਼ਨ ਦੇ ਦੂੰਗਾ, ਪਰ ਅੱਜ 1.5 ਸਾਲ ਹੋ ਗਿਆ, ਉਸ ਤੋਂ ਬਾਅਦ ਸਾਨੂੰ ਇਹਨੇ ਮਿਲਣ ਦਾ ਸਮਾਂ ਨਹੀਂ ਦਿੱਤਾ। ਅਸੀਂ ਬਜ਼ੁਰਗਾਂ ਜੀ, ਦੇਖੋ ਮੇਰੀ 72 ਸਾਲ ਦੀ ਉਮਰ ਆ, ਮੇਰਾ ਜੀ ਨਹੀਂ ਕਰਦਾ ਇੱਥੇ ਸੜਕ ਤੇ ਖੜ੍ਹਦਾ। ਸਾਨੂੰ ਮਜਬੂਰੀ ਬਸ ਸਰਕਾਰ ਨੇ ਸੜਕ ਦੇ ਉੱਤੇ ਰੁਲਣ ਵਾਸਤੇ ਮਜਬੂਰ ਕੀਤਾ, ਸਾਡੇ ਕੋਲ ਕੁਝ ਵੀ ਨਹੀਂ ਹੈ। ਜਦੋਂ ਸਾਡਾ 6 ਕਰੋੜ ਰੁਪਈਆ ਸਾਡਾ ਇਕੱਠਾ ਹੁੰਦਾ ਇੱਕ ਸਾਲ ਦਾ ਵੈਲਫੇਅਰ ਦੇ ਨਾਂ ਤੇ, ਸਾਡਾ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ, ਉਹ ਇਕੱਠਾ ਕਰਕੇ ਸਰਕਾਰ ਪਤਾ ਨਹੀਂ ਕਿੱਧਰ ਨੂੰ ਲੈ ਜਾਂਦੀ ਆ। ਸਾਡਾ ਜਿਹੜਾ ਡਿਸਟ੍ਰਿਕਟ ਕਮਾਂਡਰ ਆ ਉਹ ਲੱਖ ਰੁਪਈਆ ਲੈਂਦਾ, ਉਹਦੀ ਜਿਹੜਾ ਵੈਲਫੇਅਰ ਦਾ 10 ਰੁਪਈਆ ਕੱਟਿਆ ਜਾਂਦਾ ਤੇ ਸਾਡੇ 200 ਰੁਪਈਆ ਕੱਟਿਆ ਜਾਂਦਾ। ਹਰ ਇੱਕ ਥਾਂ ਦੇ ਉੱਤੇ ਸਾਡੇ ਨਾਲ ਧੱਕਾ ਕੀਤਾ ਜਾਂਦਾ, ਉਹਦੀ ਬਦੌਲਤ ਅਸੀਂ ਆ ਫਿਰਦੇ ਹਾਂ। 8 ਸਾਲ ਹੋ ਗਏ ਸਾਨੂੰ ਧਰਨਾ ਲੱਗੇ ਨੂੰ ਟੋਲ ਪਲਾਜ਼ਾ ਸੋਲਖੀਆਂ, ਜਿਹਦੇ ਵਿੱਚ ਸਾਡੇ 12 ਜਵਾਨ ਸ਼ਹੀਦ ਹੋ ਗਿਆ, ਤੁਸੀਂ ਫੋਟੋ ਲੈ ਲਈ ਆ। ਉੱਥੇ ਧਰਨਾ ਹੁਣ ਵੀ ਨਿਰਵਿਘਨ ਚੱਲ ਰਿਹਾ, ਅਸੀਂ ਸ਼ਰਮ ਮਹਿਸੂਸ ਕਰਦੇ ਹਾਂ।
ਜੇ ਬਾਈ ਚਾਂਸ ਹੋਮਗਾਰਡ ਦਾ ਕੋਈ ਮਤਲਬ ਜਿਹੜਾ ਮੁਲਾਜ਼ਮ ਆ ਉਹ ਸ਼ਹੀਦ ਹੁੰਦਾ, ਕੋਈ ਨੁਕਸਾਨ ਹੁੰਦਾ, ਕੋਈ ਡੈਥ ਹੁੰਦੀ ਆ, ਤਾਂ ਕਿਵੇਂ ਕੋਈ ਮੁਆਵਜ਼ਾ ਦਿੱਤਾ ਜਾਂਦਾ ਉਹਨਾਂ ਨੂੰ?
ਉਹਦਾ ਕੁਝ ਮੁਆਵਜ਼ਾ ਨਹੀਂ ਜੀ ਦਿੱਤਾ ਜਾਂਦਾ। ਜਿਹੜਾ ਟੋਲ ਪਲਾਜ਼ਾ ਤੇ ਸ਼ਹੀਦ ਹੋਏ ਨਾ, ਉਹਨਾਂ ਨੇ ਇਹਨਾਂ ਨੂੰ ਰਾਤੋਂ ਰਾਤ ਜਾ ਕੇ ਪ੍ਰਸ਼ਾਸਨ ਨੇ ਨਾਲ ਸਾਡੇ ਜਿਹੜੇ ਹੋਮਗਾਰਡ ਦੇ ਆ ਉੱਚ ਅਹੁਦੇ ਤੇ ਅਫਸਰ ਬੈਠੇ ਆ ਸੈਕਟਰ 17 ਦੇ ਵਿੱਚ, ਰਾਤੇ ਰਾਤ ਡੈੱਡ ਬੋਡੀ ਨੂੰ ਚੱਕ ਕੇ ਉਹਦੀ ਨੂੰ ਸਾੜ ਦਿੱਤਾ ਜਾਂਦਾ ਰਾਤ ਨੂੰ। ਸਾਨੂੰ ਇੱਕ ਪੈਸਾ ਨਹੀਂ ਦਿੱਤਾ ਜਾਂਦਾ ਜੀ। 58 ਸਾਲ ਤੋਂ ਉੱਤੇ ਅਸੀਂ ਕਿਸੇ ਪਾਸੇ ਨਹੀਂ।
ਬਿਲਕੁਲ। ਹੁਣ ਤੁਹਾਡੀ ਪਲੈਨਿੰਗ ਪਹਿਲਾਂ ਇਹ ਵੀ ਦੱਸੀ ਜਾਂਦੀ ਹੈ ਕਿ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨਾ ਸੀ, ਕਿ ਅਚਾਨਕ ਤੁਸੀਂ ਪ੍ਰੋਗਰਾਮ ਚੇਂਜ ਕਰਤਾ ਫਿਰ ਇੱਥੇ ਨੈਸ਼ਨਲ ਹਾਈਵੇ ਘੇਰ?
ਦੇਖੋ ਜੀ, ਇਹ ਤਾਂ ਜੇ ਉਹ ਇੱਥੋਂ ਦੇ ਸੰਗਰੂਰ ਦੇ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦਾ ਫੈਸਲਾ ਸੀ। ਅਸੀਂ ਤਾਂ ਹੁਣ ਬਠਿੰਡੇ ਤੋਂ ਆਏ, ਸਾਡਾ ਸਾਰਾ ਆਲ ਪੰਜਾਬ ਇੱਥੇ ਆ। ਸਾਨੂੰ ਮਜਬੂਰੀ ਬਸ ਧਰਨਾ ਲਾਉਣਾ ਪਿਆ। ਇਹ ਭਗਵੰਤ ਮਾਨ ਜੇ ਐਡਾ ਸਿਆਣਾ ਹੁੰਦਾ ਤੇ ਇਹ ਕਹਿੰਦਾ ਸੀ ਮੈਂ ਧਰਨੇ ਨਹੀਂ ਲੱਗਣ ਦੇਊਂਗਾ। ਇਹ ਕਹਿੰਦਾ ਹੁੰਦਾ ਸੀ ਮੈਂ ਸੱਥਾਂ ਦੇ ਵਿੱਚ ਮੰਜਾ ਡਾਹ ਕੇ ਤੇ ਉੱਥੇ ਫੈਸਲੇ ਕਰੂੰਗਾ। ਸਾਡੇ ਕੋਲ ਦੀ ਇਹ ਟੱਪਦਾ ਰਿਹਾ, ਜਿੱਤ ਕੇ ਵੀ ਉੱਥੋਂ ਦੀ ਟੱਪਿਆ, ਸਾਡੇ ਕੋਲੇ ਅੱਜ ਤੱਕ ਨਹੀਂ ਆਇਆ। ਜਦੋਂ ਇਹਨੂੰ ਅਸੀਂ 92 ਐਮਐਲਏ ਦਿੱਤੇ ਆ, ਇਹਨੇ ਕਿਹੜਾ ਤਾਂ ਸਾਨੂੰ ਇਹ ਕਹਿੰਦਾ ਸੀ ਮੈਂ ਧਰਨੇ ਲੱਗਣ ਨਹੀਂ ਦਿੰਦਾ। ਇਹਦੇ ਰਾਜ ਤੇ ਦੇਖੋ ਤੁਹਾਡਾ ਤਾਂ ਧਰਨੇ ਲੱਗੀ ਜਾਂਦੇ। ਫਿਰ ਇਹ ਕਹਿੰਦੇ ਆ ਜੀ ਇੱਥੇ ਕੁਝ ਨਹੀਂ ਕੀਤਾ। ਅਸੀਂ ਮਾਨਯੋਗ ਰਾਸ਼ਟਰਪਤੀ ਨੂੰ ਇੱਕ ਇਜਾਜ਼ਤ ਪੱਤਰ ਭੇਜਿਆ ਵੀ ਜਿਹੜੇ ਅਸੀਂ ਹੋਮਗਾਰਡ ਦੇ ਜਵਾਨ ਆ, ਸਾਨੂੰ ਜ਼ਹਿਰ ਦੀਆਂ ਪੁੜੀਆਂ ਦੇ ਦਿਓ ਤਾਂ ਕਿ ਅਸੀਂ ਤੁਹਾਨੂੰ ਹੋਰ ਥਾਂ, ਸਾਨੂੰ ਹੋਰ ਤਾਂ ਕੁਛ ਨਹੀਂ ਦਿੰਦੇ ਨਹੀਂ। ਸਾਡੇ ਘਰਾਂ ਦੇ ਵਿੱਚ ਬਹੁਤ ਵਤੀਰਾ ਹੁੰਦਾ, ਅਸੀਂ ਰੋਟੀ ਕਿੱਥੋਂ ਖਾਈਏ? ਅਸੀਂ ਜ਼ਹਿਰ ਹੀ ਖਾ ਕੇ ਮਰ ਜਾਈਏ।
ਠੀਕ ਹੈ।
ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲੇ ਆ। ਅਸੀਂ ਇਹਨਾਂ ਦਾ ਕੋਈ ਮੰਤਰੀ ਨਹੀਂ ਛੱਡਿਆ, ਕੋਈ ਇਹਨਾਂ ਦਾ ਐਮਐਲਏ ਨਹੀਂ ਛੱਡਿਆ, ਕੋਈ ਇਹਨਾਂ ਦਾ ਐਮਪੀ ਨਹੀਂ ਛੱਡਿਆ, ਨਾ ਅਕਾਲੀਆਂ ਦਾ, ਨਾ ਕਾਂਗਰਸ ਸਰਕਾਰ ਦਾ, ਨਾ ਆਪ ਦਾ, ਨਾ ਬੀਜੇਪੀ ਦਾ। ਪਰ ਸਾਡੇ ਬਾਰੇ ਸੁਣਨ ਨੂੰ ਕੋਈ ਤਿਆਰ ਨਹੀਂ। ਜਦੋਂ ਇਹਨਾਂ ਨੇ ਐਮਐਲਏ ਦੀ ਤਨਖਾਹ ਵਧਾਉਣੀ ਹੁੰਦੀ ਆ, ਰਾਤੇ ਰਾਤ ਇਹ ਆਪ ਦਾ ਕਾਨੂੰਨ ਬਣਾ ਲੈਂਦੇ ਆ, ਪਰ ਹੋਮਗਾਰਡ ਵਾਸਤੇ ਇਹਨਾਂ ਤੋਂ ਕਾਨੂੰਨ ਨਹੀਂ ਬਣਦਾ। ਆ ਹੁਣ ਤੁਹਾਨੂੰ ਪਤਾ ਲੱਖ ਤੋਂ ਇੱਕ ਹੋ ਗਏ 24। ਸਾਡੀ ਭਗਵੰਤ ਮਾਨ ਨੂੰ ਪੁਰਜੋਰ ਅਪੀਲ ਆ, ਅਸੀਂ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ, ਅਸੀਂ ਉਹਨੂੰ ਬਣਾਇਆ, 92 ਸਾਲ ਹੋ ਗਏ, ਸਾਡਾ ਇੱਥੇ ਜੀ ਨਹੀਂ ਕਰਦਾ ਨਾ ਸਾਡਾ ਇੱਥੇ ਰੁਕ, ਕਿਉਂਕਿ ਅਸੀਂ 30 30 32 32 40 40 ਸਾਲ ਸਾਡੇ ਜਵਾਨਾਂ ਨੇ ਨੌਕਰੀ ਕੀਤੀ ਹੈ। ਸਾਨੂੰ ਪਤਾ ਵੀ ਲੋਕਾਂ ਨੂੰ ਕੀ ਦੁੱਖ ਦਰਦ ਆ। ਸਾਨੂੰ ਵੀ ਹੁਣ ਪਤਾ ਸੀ ਲੋਕਾਂ ਨੂੰ ਦੁੱਖ ਦੇ ਕੇ ਨਹੀਂ ਖੁਸ਼, ਕਿਉਂਕਿ ਅਸੀਂ ਸਿਕਿਉਰਟੀਆਂ ਕੀਤੀਆਂ, ਲਾਅ ਐਂਡ ਆਰਡਰ ਅਸੀਂ ਕਾਇਮ ਰੱਖਿਆ। ਹੁਣ ਅਸੀਂ ਸੜਕਾਂ ਤੇ ਬੈਠੇ ਹਾਂ। ਇਹ ਅਸੀਂ ਸਾਡਾ ਦਿਲ ਨਹੀਂ ਕਰਦਾ, ਇਹ ਸਿਰਫ ਤੇ ਸਿਰਫ ਸਾਨੂੰ ਸਰਕਾਰ ਮਜਬੂਰ ਕਰਦੀ ਆ ਵੀ ਤੁਸੀਂ ਧਰਨਾ ਦਿਓ।
ਹੁਣ ਕਦੋਂ ਤੱਕ ਹੁਣ ਬੈਠੇ ਹੋ ਤੁਸੀਂ
ਧੁੱਪ ਜੀ? ਹੁਣ ਆ ਜਾਣ। ਇਹ ਕਹਿੰਦੇ ਆ ਵੀ ਤੁਹਾਡਾ ਹੋਇਆ ਪਿਆ, ਸਾਨੂੰ ਤਾਂ ਹੁਣ ਦੇ ਦੇਣ ਤੇ ਅਸੀਂ ਹੁਣ ਉੱਠ ਖੜਾਂਗੇ, ਇਹਨਾਂ ਦਾ ਧੰਨਵਾਦ ਕਰਾਂਗੇ, ਜਾ ਕੇ ਭੰਗੜੇ ਪਾਵਾਂਗੇ ਮੁੱਖ ਮੰਤਰੀ ਦੇ ਬਾਹਰ ਦੇ ਕੇ। ਤੇ ਜਿਹੜਾ ਇਹ ਲੁਧਿਆਣੇ ਦੇ ਵਿੱਚ ਇਹਨੇ ਵੋਟਾਂ ਦੇ ਵਿੱਚ ਇੱਥੇ ਖੜਾ ਕੀਤਾ, ਜਿੰਨਾ ਅਸੀਂ ਧਰਨਾ ਉੱਥੇ ਜਾ ਕੇ ਇਹਦੀ ਸਪੋਰਟ ਕਰਾਂਗੇ। ਪਰ ਸਾਨੂੰ ਮੰਗ ਜਿਹੜੀ ਸਾਨੂੰ ਮਾਣ ਭੱਤਾ ਪੈਨਸ਼ਨ ਦੇ, ਉਹ ਸਾਨੂੰ ਆ ਕੇ ਹੁਣ ਨੋਟੀਫਿਕੇਸ਼ਨ ਦੇ ਦੇ।
ਬਿਲਕੁਲ। ਹੁਣ ਤੁਹਾਨੂੰ ਕਾਫੀ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ, ਕੋਈ ਤੁਹਾਨੂੰ ਮੇਰੇ ਸੀਨੀਅਰ ਆਫੀਸਰ ਜਾਂ ਗੱਲਬਾਤ ਹੋਈ ਕੋਈ?
ਸਾਡੇ ਕੋਲੇ ਕੋਈ ਨਹੀਂ ਆਇਆ ਜੀ। ਸਾਡੇ ਤਿੰਨ ਬੰਦੇ ਬਹੁਤ ਜ਼ਿਆਦਾ ਢਿੱਲੇ ਹੋ ਗਏ ਆ, ਉਹ ਅਸੀਂ ਸਾਈਡ ਤੇ ਪਾ ਰੱਖੇ ਆ। ਮੈਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਅਗਰ ਜੇ ਸਾਡੇ ਜਵਾਨ ਦਾ ਕਿਸੇ ਦਾ ਨੁਕਸਾਨ ਹੋ ਗਿਆ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਔਰ ਇੱਥੋਂ ਦਾ ਪ੍ਰਸ਼ਾਸਨ ਹੋਵੇਗਾ।
ਠੀਕ ਹੈ।
ਮੈਂ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਜੀ ਨੂੰ ਬਹੁਤ ਸਤਿਕਾਰਯੋਗ ਆ, ਮੈਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਉਹ ਕਿੱਥੇ 10 ਕਰਮਾਂ ਦੇ ਬੈਠੇ ਆ, ਉਹ ਆਉਣ। ਅਸੀਂ ਉਹਦੇ ਸ਼ਹਿਰ ਦੇ ਵਿੱਚ ਉਹ ਤੋਂ ਭੀਖ ਮੰਗਣ ਆਏ ਆ, ਸਾਡੇ ਕੋਲੇ ਆਉਣ, ਅਸੀਂ ਬਜ਼ੁਰਗ ਬੰਦੇ ਆ।
ਤੇ ਸਾਡਾ ਜਿਹੜਾ ਬਣਦਾ ਹੱਕ ਆ ਦੇਣ ਤੇ ਅਸੀਂ ਉਹਦਾ ਧੰਨਵਾਦ ਕਰੀਏ।
ਬਿਲਕੁਲ ਜੀ। ਸੋ ਰਿਟਾਇਰ ਹੋਮਗਾਰਡ ਐਸੋਸੀਏਸ਼ਨ ਆ, ਉਹਨਾਂ ਨੇ ਨੈਸ਼ਨਲ ਹਾਈਵੇ ਘੇਰਿਆ ਸੰਗਰੂਰ ਤੋਂ ਪਟਿਆਲਾ ਦੇ ਵਿਚਕਾਰ, ਜੋ ਬਠਿੰਡਾ ਚੰਡੀਗੜ੍ਹ ਨੂੰ ਜੋੜਦਾ। ਸੋ ਨੈਸ਼ਨਲ ਹਾਈਵੇ ਤੇ ਬੈਠੇ ਨੇ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਸਾਰੀਆਂ ਸਰਕਾਰਾਂ ਨੂੰ ਅਸੀਂ ਗੁਹਾਰ ਲਗਾ ਚੁੱਕੇ ਹਾਂ ਪਰ ਸਾਡੀਆਂ ਮੰਗਾਂ ਨਹੀਂ ਮੰਨੀਆਂ। ਜਦੋਂ ਤੱਕ ਸਾਡੀਆਂ ਮੰਗਾਂ ਪ੍ਰਤੀ ਗੰਭੀਰ ਨਹੀਂ ਹੋਇਆ ਜਾਵੇਗਾ, ਸਾਡਾ ਸੰਘਰਸ਼ ਚੱਲਦਾ ਰਹੇਗਾ। ਕੈਮਰਾਮੈਨ ਹਰਿੰਦਰ ਹੈਪੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.